ਚਲੋ ਜੀ, ਹੁਣ ਕਰ ਲਏ ਨੇ ਦਰਸ਼ਨ, ਕਰ ਲਿਆ ਇਸ਼ਨਾਨ, ਖੁੱਲ੍ਹੇ ਦਰਸ਼ਨ ਦੀਦਾਰ ਕੀਤੇ ਨੇ ਤੇ ਹੁਣ ਆਪਾਂ ਚੱਲਦੇ ਹਾਂ ਵਾਪਸ, ਕਿਉਂਕਿ ਬੱਦਲ ਹੁਣ ਤਾਂਹ ਨੂੰ ਹੋ ਚੁੱਕੇ ਆ ਤੇ ਆਕਸੀਜਨ ਲੈਵਲ ਵੀ ਥੋੜ੍ਹਾ ਘਟਦਾ ਜਾਂਦਾ। ਇਸ ਤੋਂ ਪਹਿਲਾਂ ਬਹੁਤਾ ਕੋਈ ਪ੍ਰੋਬਲਮ ਆਵੇ ਤੇ ਆਪਾਂ ਚੱਲਦੇ ਹਾਂ ਜੀ ਨੀਚੇ। ਟਾਈਮ ਨਾਲ ਉਤਰ ਜਾਣਾ ਹੀ ਬੈਟਰ ਆ। ਸੋ ਬਹੁਤ ਤਿੱਖੀ ਚੜ੍ਹਾਈ ਸੀਗੀ। ਦੇਖ ਲਓ, ਸੰਗਤ ਹਜੇ ਆ ਰਹੀ ਹੈ ਨੀਚੋਂ। ਇਹ ਜਿਹੜੀ ਵੀ ਸੰਗਤ ਹਜੇ ਨੀਚੋਂ ਆ ਰਹੀ ਹੈ ਨਾ, ਇਹ 12:15 ਵਜੇ ਜਿਹੜੀ ਅਰਦਾਸ ਹੋਣੀ ਉਹਦੇ ਵਿੱਚ ਸ਼ਾਮਿਲ ਹੋਣਗੇ। ਆਪਾਂ ਜਿਹੜੀ ਸੀਗੀ ਅਰਦਾਸ 9:15 ਵਜੇ ਹੋਈ, ਉਹਦੇ ਵਿੱਚ ਆਪਾਂ ਸ਼ਾਮਲ ਹੋ ਚੁੱਕੇ ਸੀ, ਅਰਦਾਸ ਆਪਾਂ ਸੁਣ ਲਈ ਆ ਤੇ ਹੁਣ ਆਪਾਂ ਚੱਲ ਰਹੇ ਹਾਂ ਜੀ ਨੀਚੇ ਨੂੰ। ਜਿਹੜਾ ਸਾਹਮਣੇ ਰਸਤਾ ਤੁਸੀਂ ਦੇਖ ਰਹੇ ਹੋ, ਉਹ ਸੀੜੀਆਂ ਦਾ ਰਸਤਾ, ਸ਼ੋਰਟਕਟ ਕਹਿੰਦੇ ਆ ਉਹਨੂੰ, ਪਰ ਸਾਡੇ ਐਕਸਪੀਰੀਅੰਸ ਦੇ ਹਿਸਾਬ ਨਾਲ ਸਿੱਧਾ ਰਸਤਾ ਹੀ ਠੀਕ ਆ। ਸੀੜੀਆਂ ਤੋਂ ਚੜ੍ਹਨਾ ਬਹੁਤ ਜ਼ਿਆਦਾ ਔਖਾ, ਬਹੁਤ ਜ਼ਿਆਦਾ। ਉਹਦੇ ਨਾਲ ਤੁਹਾਡੀਆਂ ਲੱਤਾਂ ਨੂੰ ਕੁਛ ਜ਼ਿਆਦਾ ਪਤਾ ਲੱਗੂਗਾ। ਬਾਕੀ ਇੱਦਾਂ ਹੌਲੀ ਹੌਲੀ ਬੈਲੈਂਸ ਬਣਾ ਕੇ ਉਤਰੇ ਚੱਲੋ। ਸੰਗਤ ਦੀ ਸੁਵਿਧਾ ਵਾਸਤੇ ਹੈਲੀਪੈਡ ਦੀ ਤਿਆਰੀ ਹੋ ਰਹੀ ਹੈ ਇੱਥੇ। ਉਹ ਸਾਹਮਣੇ ਜਿਹੜਾ ਤੁਸੀਂ ਦੇਖ ਸਕਦੇ ਹੋ ਹੈਲੀਪੈਡ ਦਾ ਬਣਦਾ ਪਿਆ, ਲੋ ਬੱਦਲਾਂ ਦੇ ਨਾਲ ਉਹ ਵੀ ਢਕਿਆ ਜਾ ਰਿਹਾ। ਇਹ ਇੱਥੋਂ ਰਸਤਾ ਰਹਿ ਜਾਂਦਾ, ਜਦੋਂ ਹੈਲੀਪੈਡ ਦੀ ਯਾਤਰਾ ਸ਼ੁਰੂ ਹੋਏਗੀ ਤੇ 500 ਮੀਟਰ ਦੀ ਯਾਤਰਾ ਅੱਗੇ ਸਿਰਫ ਹੇਮਕੁੰਟ ਸਾਹਿਬ ਨੂੰ ਰਹਿ ਜਾਂਦੀ ਹੈ। ਮਤਲਬ ਹੁਣ ਕਾਫੀ ਸੰਗਤ ਦੀ ਸਹੂਲਤ ਲਈ ਇਹ ਚੀਜ਼ਾਂ ਇੱਥੇ ਬਣ ਚੁੱਕੀਆਂ, ਤੁਸੀਂ ਆ ਸਕਦੇ ਹੋ ਸੁਵਿਧਾ ਦੇ ਨਾਲ। ਬਸ ਜੀ, ਅਗਲੇ ਸਾਲ ਸਾਧ ਸੰਗਤ ਵਾਸਤੇ ਸੁਵਿਧਾ ਤਿਆਰ ਹੋ ਰਹੀ ਹੈ। ਅਗਲੇ ਸਾਲ ਤੋਂ ਯਾਤਰਾ ਇੱਥੋਂ ਤੁਸੀਂ ਆਰਾਮ ਨਾਲ ਕਰ ਸਕਦੇ ਹੋ ਹੈਲੀਪੈਡ ਦੁਆਰਾ। ਇੱਥੇ ਲੈਂਡ ਹੋਣਗੇ ਜੀ ਹੈਲੀਕਾਪਟਰ, ਜਿੱਥੋਂ ਹੇਮਕੁੰਟ ਦੀ ਦੂਰੀ ਸਿਰਫ ਰਹਿ ਜਾਏਗੀ 500 ਮੀਟਰ, ਤੇ ਤੁਸੀਂ ਉਹਨੂੰ ਬੜੀ ਆਸਾਨੀ ਨਾਲ ਤੈਅ ਕਰ ਸਕਦੇ ਹੋ, ਬਜ਼ੁਰਗ ਖਾਸ ਕਰਕੇ, ਔਰ ਜਿਨ੍ਹਾਂ ਦਾ ਸਟੈਮਿਨਾ ਘੱਟ ਆ, ਨਹੀਂ ਚੜ੍ਹ ਸਕਦੇ। ਸੋ ਆਹ ਦੇਖੋ। ਹਾਂਜੀ, ਇੱਕ ਰਸਤਾ ਆਇਆ, ਜਦੋਂ ਆਪਾਂ ਹੇਮਕੁੰਟ ਸਾਹਿਬ ਨੂੰ ਆਉਂਦੇ ਆ ਤੇ ਰਸਤੇ ਦੇ ਵਿੱਚ ਸੀੜੀਆਂ ਆਉਂਦੀਆਂ ਨੇ। ਇਹ ਬਹੁਤ ਜ਼ਿਆਦਾ ਟਫ ਰਸਤਾ ਹੈ ਨਾ ਜੀ?
ਇੱਕ ਰਸਤਾ ਆ ਵਾ, ਇੱਕ ਆ ਵਾ।
ਕਿਹੜਾ ਰਸਤਾ ਟਫ ਆ?
ਜ਼ਿਆਦਾ ਟਫ ਸੀੜੀਆਂ ਵਾਲਾ ਵਾ, ਕਿਉਂਕਿ ਥਕਾਵਟ ਪਹਿਲਾਂ ਹੀ ਬਹੁਤ ਜ਼ਿਆਦਾ ਹੋਈ ਹੋਈ ਹੈ ਤੇ ਇੱਧਰੋਂ ਚੜ੍ਹਨਾ ਬਹੁਤ ਔਖਾ। ਦੂਸਰਾ ਜਿਹੜਾ ਟਰੈਕ ਬਣਿਆ ਹੋਇਆ ਆ ਸਾਹਮਣੇ ਵਾਲੇ ਪਾਸੇ ਦੇਖ ਰਹੇ ਹੋ ਤੁਸੀਂ, ਇਹੀ ਰਸਤਾ ਜਾਣਾ ਚਾਹੀਦਾ, ਕਿਉਂਕਿ ਜ਼ੋਰ ਤਾਂ ਪਹਿਲਾਂ ਹੀ ਵੱਧ ਲੱਗਿਆ ਹੁੰਦਾ, ਇੱਥੇ ਹੋਰ ਵੀ ਜ਼ਿਆਦਾ ਜ਼ੋਰ।
ਥੋੜ੍ਹਾ ਇਹ ਸਟੇਬਲ ਹੋ ਜਾਂਦਾ, ਵਿੱਚ ਵਿੱਚ ਸਟੇਬਲ ਹੋ ਜਾਂਦਾ, ਤੁਸੀਂ ਰੁਕ ਕੇ ਸਾਹ ਵੀ ਲੈ ਸਕਦੇ ਹੋ। ਇਹਦੇ 'ਚ ਕੋਈ ਸਟੇਬਲ ਨਹੀਂ ਆਏਗੀ, ਇਹ 'ਚ ਤੁਸੀਂ ਸਾਹ ਲੈਣਾ ਤੇ ਪੌੜੀ ਤੇ ਬੈਠੋ।
ਜਾਣਾ ਬਸ, ਦੋ ਪੌੜੀਆਂ ਚੜ੍ਹ ਗਏ ਸਾਹ, ਦੋ ਪੌੜੀਆਂ
ਉੱਪਰ ਹੀ ਜਾਓਗੇ। ਉਹ ਦੇਖ ਲਓ, ਚੜ੍ਹੇ ਥੋੜ੍ਹੀਆਂ ਪੌੜੀਆਂ ਤਾਂ ਲੈ ਰਹੇ ਨੇ ਸਾਹ। ਸਹੀ ਰਸਤਾ ਹੀ ਚੁਣੋ, ਇਹੀ ਸਿੱਧਾ ਰਸਤਾ ਜਾਓ।
ਚਲੋ, ਚੱਲ ਰਹੇ ਹਾਂ ਜੀ ਹੌਲੀ ਹੌਲੀ ਨੀਚੇ। ਜਿੰਨਾ ਚੜ੍ਹਾਈ ਲੱਗੇ ਜ਼ੋਰ ਲੱਗਾ ਸੀਗਾ, ਉਤਰਨ ਲੱਗੇ ਰਸਤਾ ਬਹੁਤ ਈਜ਼ੀ ਆ, ਤੁਸੀਂ ਬੜੇ ਹੀ ਆਰਾਮ ਦੇ ਨਾਲ ਆ ਸਕਦੇ ਹੋ। ਤੇ ਬਾਕੀ ਹਜੇ ਤੱਕ ਸਤਿਗੁਰ ਦੀ ਮਿਹਰ ਆ, ਮੀਂਹ ਨਹੀਂ ਮਿਲਿਆ। ਬੱਦਲ ਬੱਦਲ ਆ, ਪਰ ਮੀਂਹ ਅਜੇ ਮਿਲਿਆ ਨਹੀਂ ਆ। ਅਸੀਂ ਉੱਤਰ ਜਾਈਏ ਟਾਈਮ ਨਾਲ।
ਸਾਡਾ ਵੈਸੇ ਜੀ ਨਹੀਂ ਕਰਦਾ ਉਤਰਨ ਨੂੰ ਪਿਆ, ਪਰ ਟਾਈਮ ਦੀ ਪਾਬੰਦੀ ਆ, ਟਾਈਮ ਦੇ ਅਕੋਰਡਿੰਗ ਚੱਲਣਾ ਚਾਹੀਦਾ ਸਭ ਨੂੰ। ਜੇ ਟਾਈਮ ਤੋਂ ਪਰੇ ਹਟਾਂਗੇ ਫੇਰ ਨੁਕਸਾਨ ਹੁੰਦਾ।
ਹਾਂਜੀ।
ਤੇ ਟਾਈਮ ਇਹੀ ਕਹਿੰਦਾ ਕਿ ਬੱਦਲ ਬਹੁਤ ਜ਼ਿਆਦਾ ਹੋ ਗਿਆ ਤਾਂ ਆਰਾਮ ਨਾਲ ਉੱਤੋਂ ਦਰਸ਼ਨ ਕਰ ਲਏ, ਵਧੀਆ ਤੁਸੀਂ ਕਰ ਲਏ ਦਰਸ਼ਨ ਤੇ ਆਪਦੇ ਆਰਾਮ ਨਾਲ ਹੁਣ ਜਾਓ ਘਰਾਂ ਨੂੰ।
ਆਹ ਜਿਹੜਾ ਤੁਸੀਂ ਝਰਨਾ ਦੇਖ ਰਹੇ ਹੋ, ਇਹ ਉੱਤੋਂ ਗਲੇਸ਼ੀਅਰ ਤੋਂ ਹੀ ਸਾਰਾ ਪਾਣੀ ਆ ਰਿਹਾ। ਤੇ ਆਹ ਪੁਲ ਪਾਰ ਕਰਕੇ ਤੁਹਾਡਾ ਅੱਧਾ ਰਸਤਾ ਰਹਿ ਜਾਂਦਾ, ਅੱਧੇ ਤੋਂ ਵੀ ਅੱਧਾ।
ਅਸੀਂ ਇਸ ਪਾਸੇ ਖੜੇ ਹਾਂ, ਇਸ ਪਾਸੇ ਨੂੰ ਜਾਂਦੇ ਹਾਂ।
ਆਹ ਦੇਖੋ, ਇਸ ਤੋਂ ਬਾਅਦ ਦਾ ਸਫ਼ਰ ਤੁਹਾਡਾ ਅੱਧੇ ਤੋਂ ਵੀ ਅੱਧਾ ਰਹਿ ਜਾਂਦਾ ਆਹ ਪੁਲ ਤੋਂ ਬਾਅਦ।
1 ਕਿਲੋਮੀਟਰ ਰਹਿ ਜਾਂਦਾ ਬਸ। ਆਹ ਝਰਨਾ।
ਵੈਸੇ ਨਾ ਇਸ ਮਹੀਨੇ ਆਉਣ ਦੇ ਵਿੱਚ ਇਹ ਫਾਇਦਾ, ਜੇ ਤੁਸੀਂ ਗ੍ਰੀਨੈਸ ਦੇਖਣ ਦੇ ਸ਼ੌਕੀਨ ਹੋ ਨਾ, ਤੇ ਤੁਹਾਨੂੰ ਇੱਥੇ ਬਹੁਤ ਜ਼ਿਆਦਾ ਗ੍ਰੀਨੈਸ ਦਿਖੇਗੀ। ਆਹ ਦੇਖੋ ਪਰਬਤ, ਪਰਬਤ ਦੇਖੋ ਤੁਸੀਂ ਪਹਿਲਾਂ ਉੱਤੋਂ, ਤੇ ਇਹਦੇ ਨੀਚੇ ਦੇਖੋ ਕਿੰਨੀ ਗ੍ਰੀਨੈਸ ਆ।
ਐਂ ਲੱਗਦਾ ਅਸਾਮ ਚ ਆ ਗਏ ਤੇ ਚਾਹ ਪੱਤੀ ਦੇ ਮੈਦਾਨ ਲਾਏ ਕਿਸੇ ਨੇ।
ਤੇ ਆਹ ਦੇਖੋ, ਆਹ ਜਿਹੜੇ ਸਾਈਡਾਂ ਤੇ ਪਰਬਤ ਆ ਨਾ, ਇਹਨਾਂ ਤੇ ਵੀ ਛੋਟੀ ਛੋਟੀ ਘਾਹ ਉੱਗੀ ਹੋਈ ਆ, ਮਤਲਬ ਬਹੁਤ ਗ੍ਰੀਨਰੀ ਆ। ਵੀ ਜਿੱਦਾਂ ਵੱਡੇ ਵੱਡੇ ਪਹਾੜ ਵੀ ਹੁੰਦੇ ਆ, ਉਹਨਾਂ ਦੇ ਉੱਤੇ ਵੀ ਹਰੇ ਹਰੇ ਦੇਖਣ ਨੂੰ ਮਿਲੂਗਾ। ਇਸ ਦਿਨਾਂ ਦੇ ਵਿੱਚ ਆਉਣ ਦਾ ਇਹ ਥੋੜ੍ਹਾ ਹੈਗਾ ਆ। ਬਰਫ਼ ਵਾਲੇ ਦਿਨਾਂ ਦੇ ਵਿੱਚ ਵੀ ਉਹ ਆਪਣਾ ਵੱਖਰਾ ਵਿਊ ਆ, ਇਹ ਆਪਣਾ ਵੱਖਰਾ ਵਿਊ ਆ। ਬਹੁਤ
ਬਰਫ਼ ਦੇ ਵਿੱਚ ਇਹ ਆ ਵੀ ਤੁਹਾਨੂੰ ਚੜ੍ਹਾਈ ਚੜ੍ਹਨੀ ਹੋਰ ਵੀ ਜ਼ਿਆਦਾ ਔਖੀ ਹੋ ਜਾਂਦੀ, ਕਿਉਂਕਿ ਸਾਹ ਬਹੁਤ ਜ਼ਿਆਦਾ ਚੜ੍ਹਦਾ ਤੇ ਵਿਜ਼ੀਬਿਲਟੀ ਬਹੁਤ ਘੱਟ ਹੁੰਦੀ ਆ। ਤੇ ਫਿਰ ਉੱਪਰ ਵੀ ਜਦੋਂ ਤੁਸੀਂ ਦਰਸ਼ਨ ਕਰਦੇ ਹੋ, ਉੱਥੋਂ ਵੀ ਤੁਸੀਂ ਫਟਾਫਟ ਭੱਜਦੇ ਹੋ ਨੀਚੇ ਨੂੰ, ਕਿਉਂਕਿ ਉੱਥੇ ਜਾ ਕੇ ਸਾਹ ਦੀ ਪ੍ਰੋਬਲਮ ਬਹੁਤ ਜ਼ਿਆਦਾ ਆ ਜਾਂਦੀ ਹੈ।
ਆਕਸੀਜਨ ਲੈਵਲ ਘਟ ਜਾਂਦਾ ਉੱਪਰ ਜਾ ਕੇ।
ਤੇ ਅਸੀਂ ਤਾਂ ਮਜ਼ੇ ਨਾਲ ਚੜ੍ਹ ਰਹੇ ਹਾਂ ਹੌਲੀ ਹੌਲੀ, ਕੋਈ ਗੱਲ ਨਹੀਂ, ਤੁਹਾਨੂੰ ਦਿਖਾਉਂਦੇ ਹਾਂ, ਅੱਗੇ ਦਰਸ਼ਨ ਕਰਾਉਂਦੇ ਹਾਂ।
ਲੋ ਜੀ, ਹੁਣ ਅਸੀਂ ਨੀਚੇ ਆ ਚੁੱਕੇ ਹਾਂ। ਇੰਨਾ ਟਰੈਕ ਤੈਅ ਕੀਤਾ ਆ ਤੇ ਹਜੇ ਵੀ ਰਸਤਾ ਰਹਿੰਦਾ ਆ।
ਇਹ ਲਾਸਟ ਟਰੈਕ ਸਾਡਾ।
ਇਹ ਲਾਸਟ ਟਰੈਕ ਆ ਬਸ, ਉਹ ਤੋਂ ਹੁਣ ਅਸੀਂ ਨੀਚੇ ਉਤਰ ਜਾਣਾ ਤੇ ਉਹ ਪੁਲ ਤੋਂ ਆਪਣਾ ਘਾਂਗਰੀਆ ਜਿਹੜਾ ਸ਼ਹਿਰ ਆ ਜਾਣਾ, ਜਿੱਥੇ ਗੁਰਦੁਆਰਾ। ਤੇ ਆਹ ਦੇਖ ਲਓ, ਗੋਬਿੰਦ ਧਾਮ ਆ, ਸਾਰਾ ਝਰਨਾ ਵਹਿਣ ਡਿਆ ਉੱਤੋਂ।
ਚਲੋ।
ਹਾਂਜੀ, ਘਾਂਗਰੀਆ ਤੋਂ ਤੁਰ ਕੇ ਜਦੋਂ ਆਪਾਂ ਆਨੇ ਆ, 500 ਕੁ ਮੀਟਰ ਉੱਪਰ ਆ ਕੇ ਆਪਾਂ ਨੂੰ ਫਲਾਵਰ ਆਫ ਵੈਲੀ ਮਿਲਦੀ ਹੈ। ਇੱਕ ਰਸਤਾ ਫਲਾਵਰ ਆਫ ਵੈਲੀ ਨੂੰ ਜਾਂਦਾ ਆ ਤੇ ਇੱਕ ਹੇਮਕੁੰਟ ਸਾਹਿਬ ਨੂੰ ਜਾਂਦਾ ਹੈ। ਤੇ ਆਹ ਸਾਹਮਣੇ ਚੈੱਕ ਪੋਸਟ ਬਣਿਆ ਹੋਇਆ, 150 ਰੁਪਏ ਪਰਚੀ ਲੱਗਦੀ ਹੈ ਤੇ ਸਵੇਰੇ 7 ਵਜੇ ਤੋਂ ਸ਼ੁਰੂ ਹੋ ਜਾਂਦਾ ਇਹ ਕੰਮ, 12 ਵਜੇ ਤੱਕ ਤੁਸੀਂ ਜਾ ਸਕਦੇ ਹੋ। 12 ਵਜੇ ਤੋਂ ਬਾਅਦ ਇੱਥੇ ਐਂਟਰੀ ਨਹੀਂ ਹੈਗੀ, ਉੱਥੋਂ ਉੱਪਰੋਂ ਨੀਚੇ ਭੇਜਣ ਲੱਗ ਜਾਂਦੇ ਆ। ਆਹ ਸਾਰੇ ਫਲਾਵਰ ਆਫ ਵੈਲੀ ਜਾ ਕੇ ਆ ਰਹੇ ਨੇ ਵਾਪਸ। ਆਹ ਆ ਜੀ ਰਸਤਾ ਫੂਲੋਂ ਕੀ ਘਾਟੀ, ਆ ਸਿੱਧਾ ਹੇਮਕੁੰਟ ਸਾਹਿਬ ਨੂੰ। ਇੰਨਾ ਅਸੀਂ ਉੱਤਰ ਆਏ ਆ ਵਾਇਆ, ਬਸ ਹੁਣ ਉਹ ਥੋੜਾ ਜਿਹਾ ਰਹਿ ਗਿਆ। ਸੋ ਚਲੋ ਚੱਲਦੇ ਹਾਂ। ਲੋ ਜੀ ਸਾਧ ਸੰਗਤ, ਕਰ ਲਿਆ ਮੋਰਚਾ ਫਤਿਹ, ਉੱਤਰ ਆਏ ਆ ਆਪਾਂ। ਆ ਘੋੜਾ ਸਟੈਂਡ ਆ, ਇਸ ਤੋਂ ਬਾਅਦ ਨੀਚੇ ਹੁਣ ਗੁਰਦੁਆਰਾ ਆ। ਤੇ ਅੱਜ ਦਾ ਵਲੋਗ ਹੁਣ ਜਿਹੜਾ ਸੀਗਾ ਹੇਮਕੁੰਟ ਸਾਹਿਬ ਦੇ ਦਰਸ਼ਨਾਂ ਦਾ, ਉਹ ਆਪਾਂ ਕਰਾਂਗੇ ਇੱਥੇ ਹੀ ਸਮਾਪਤ। ਤੇ ਤੁਹਾਨੂੰ ਅੱਜ ਦਾ ਵਲੋਗ ਕਿੱਦਾਂ ਦਾ ਲੱਗਾ, ਕਮੈਂਟਾਂ ਰਾਹੀਂ ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਜ਼ਰੂਰ ਭੇਜਿਓ। ਤੇ ਬਾਕੀ
ਜੈਕਾਰਾ ਛੱਡ ਦਿਓ, ਜਿਹਨੂੰ ਵਧੀਆ ਲੱਗਿਆ ਜਾਂ ਨਾ ਵੀ ਲੱਗਿਆ ਹੋਵੇ, ਪਰ ਦਰਸ਼ਨ ਤਾਂ ਹੋਏ ਹੀ ਆ। ਬੋਲੇ
ਸੋ ਨਿਹਾਲ, ਸਤਿ ਸ੍ਰੀ ਅਕਾਲ।